ਕੀ ਨਾਮ ਹੈ ਸਰ?
ਨਮਸਕਾਰ ਜੀ, ਮੇਰਾ ਨਾਮ ਰਾਜਨ ਗੁਪਤਾ ਹੈ ਤੇ ਵਪਾਰ ਮੰਡਲ ਵੈਲਫੇਅਰ ਸੁਸਾਇਟੀ ਹੈ ਸਾਡੀ ਬਣੀ ਗਊਸ਼ਾਲਾ ਬਾਜ਼ਾਰ ਤੋਂ, ਖਾਨਪੁਰੀ ਗੇਟ ਤੋਂ। ਤੇ ਅਸੀਂ ਗਰਮੀ ਦੀ ਛੁੱਟੀਆਂ ਨੂੰ ਅੱਗੇ ਵੀ ਪਿਛਲੇ ਸਾਲਾਂ ਵੀ ਕਰਦੇ ਆ ਰਹੇ ਹਾਂ ਤੇ ਇਸ ਵਾਰ ਸਾਲ ਵੀ ਅਸੀਂ ਕਰਦੇ ਜਾ ਰਹੇ ਹਾਂ। ਤੇ ਅਸੀਂ 29, 28, 29, 30 ਅਸੀਂ ਡੇਟ ਫਿਕਸ ਕੀਤੀ ਜੂਨ ਦੀ ਜੀ। ਤੇ 3 ਦਿਨ ਬੰਦ ਰਹੂਗਾ ਬਾਜ਼ਾਰ ਸਾਰਾ, ਗਊਸ਼ਾਲਾ ਬਾਜ਼ਾਰ, ਖਾਨਪੁਰੀ ਗੇਟ, ਅਫਗਾਨ ਰੋਡ, ਗੁੜ ਮੰਡੀ, ਦਾਲ ਬਾਜ਼ਾਰ, ਕਣਕ ਮੰਡੀ, ਪਹਾੜੀ ਕਟੜਾ, ਸਾਰੇ ਵਪਾਰੀ ਭਰਾਵਾਂ ਵੱਲੋਂ ਕਹਿੰਦੇ ਨੂੰ ਅਸੀਂ ਇਸ ਚੀਜ਼ ਦਾ ਬੰਦ ਕਰਨ ਦਾ ਕੀਤਾ ਹੈ ਜੀ, ਗਰਮੀ ਛੁੱਟੀਆਂ ਕਰਕੇ।
ਤੇ ਕਿਹੜੇ ਕਿਹੜੇ ਇਹਦੇ ਵਿੱਚ ਜਿਹੜੇ ਦੁਕਾਨਾਂ ਖੁੱਲੀਆਂ ਹੋਣਗੀਆਂ, ਉਹਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਕੁਛ ਤਾਂ ਹੁੰਦਾ ਹੀ ਹੈ ਜੀ ਥੋੜ੍ਹਾ ਬਹੁਤਾ, ਜਿਹੜੇ ਬੰਦੇ ਨਹੀਂ ਬੰਦ ਕਰਦੇ ਹੈਗੇ ਦੁਕਾਨਾਂ ਕੰਦਰ ਨੂੰ, ਤਾਂ ਉਹਦੇ ਬਾਰੇ ਆਪਾਂ ਕੁਛ ਕਿਸੇ ਜ਼ਬਰਦਸਤੀ ਤਾਂ ਕਰਵਾ ਨਹੀਂ ਸਕਦੇ। ਕੋਈ ਗੌਰਮੈਂਟ ਤਾਂ ਅਸੀਂ ਹੈਗੇ ਨਹੀਂ ਕੋਈ, ਇਹ ਤਾਂ ਹੱਥ ਜੋੜ ਕੇ ਬੇਨਤੀ ਆ। ਬੇਨਤੀ ਦੇ ਵਿੱਚ ਵੀ ਤਾਂ ਉਹ ਅਗਲੇ ਦੀ ਇੱਛਾ ਵਾ, ਜ਼ਬਰਦਸਤੀ ਤਾਂ ਕਰਾ ਹੀ ਨਹੀਂ ਸਕਦੇ ਕਿਸੇ ਨਾਲ ਵੀ। ਆਪਣੀ ਖੁਸ਼ੀ ਨਾਲ ਕੰਦਰ ਨੂੰ ਬੰਦ ਕਰੂਗੇ ਜਿਹੜੇ ਦੁਕਾਨਦਾਰ ਕਰੂਗੇ।
ਤੇ ਹੁਸ਼ਿਆਰਪੁਰ ਦੇ ਲੋਕਾਂ ਨੂੰ ਕੀ ਅਪੀਲ ਹੈ ਜੀ?
ਗਰਮੀ ਛੁੱਟੀਆਂ ਆ ਗਈਆਂ, ਕਾਫੀ ਐਸੋਸੀਏਸ਼ਨਾਂ ਬੰਦ ਕਰ ਰਹੀਆਂ, ਸਰਾਫਾ ਐਸੋਸੀਏਸ਼ਨ ਵੀ ਕਰ ਰਹੀਆਂ, ਸਵਰਨਕਾਰਨ ਵੀ ਬਾਹਰ ਕਹਿੰਦੇ, ਮੋਟਰ ਵਹੀਕਲ ਵਾਲੇ ਵੀ ਕਰਦੇ ਕਹਿੰਦੇ ਬੰਦ, ਸਪੇਅਰ ਪਾਰਟ ਵਾਲੇ ਵੀ। ਹਾਂਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਮੌਜਾਂ ਕਰੋ ਜੀ, ਕਹਿੰਦੇ ਨੇ ਗਰਮੀ ਛੁੱਟੀਆਂ ਆ ਗਈਆਂ, 2-3 ਦਿਨ ਹੈਗੇ ਸਾਰੇ, ਕੁਛ ਨਹੀਂ। ਲਾਸਟ ਸੰਡੇ ਵੈਸੇ ਹੀ ਸਾਡਾ ਬੰਦ ਹੁੰਦਾ ਜੀ, ਲਾਸਟ ਸੰਡੇ ਵੈਸੇ ਹੀ ਬੰਦ ਹੁੰਦਾ ਵਾ। ਇੱਕ ਤਾਂ ਦੁਕਾਨਦਾਰਾਂ ਦੇ ਜਿਹੜੇ ਵਰਕਰ ਹੈਗੇ ਸਾਡੇ ਕਹਿੰਦੇ ਨੇ, ਉਹ ਬਹੁਤ ਸਾਨੂੰ ਅਪੀਲ ਕਰਦੇ ਆਣ ਕੇ, ਕਹਿੰਦੇ ਆਣ ਕੇ ਕਿ ਤੁਸੀਂ 2-3 ਦਿਨ ਛੁੱਟੀਆਂ ਕਰੋ, ਸਾਨੂੰ ਉੱਦਾਂ ਛੁੱਟੀ ਤਾਂ ਕੋਈ ਮਿਲਦੀ ਨਹੀਂ। ਅਸੀਂ ਦੁਕਾਨਦਾਰ ਤਾਂ 24 ਘੰਟੇ ਕੰਮ ਕਰਨ ਨੂੰ ਤਿਆਰ ਹਾਂ, ਕਿਉਂਕਿ ਸਾਡੀ ਨੇਚਰ ਹੀ ਇੱਦਾਂ ਦੀ ਬਣ ਚੁੱਕੀ ਹੋਈ ਹੈ ਕਿ ਆਪਾਂ ਨਾ ਸੰਡੇ ਬੰਦ ਕਰਦੇ, ਨਾ ਕੁਛ ਬੰਦ। ਲਾਸਟ ਸੰਡੇ ਇੱਕ ਬੰਦ ਕਰਦੇ ਹਾਂ ਬੜੀ ਮੁਸ਼ਕਲ ਦੇ ਨਾਲ। ਬਾਕੀ ਸਾਡੇ ਵਰਕਰ ਵੀ ਕਹਿੰਦੇ ਸਾਨੂੰ ਛੁੱਟੀ ਦਿਓ ਜੀ, ਛੁੱਟੀ ਦਿਓ। ਇਸ ਕਰਕੇ ਅਸੀਂ ਕਹਿੰਦੇ ਕਿ ਗਰਮੀਆਂ ਛੁੱਟੀਆਂ ਆ ਗਈਆਂ ਵਾ, ਸਾਰੇ ਮੌਜਾਂ ਕਰੋ। ਸਭ ਨੂੰ ਅਪੀਲ ਕਰਦੇ ਹੈਗੇ ਆ ਕਿ ਗਰਮੀਆਂ ਛੁੱਟੀਆਂ ਸਾਰੇ ਇੰਜੋਏ ਕਰੋ, ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਤੇ ਤੁਸੀਂ ਵੀ ਆਪਣੀ ਛੁੱਟੀਆਂ ਦਾ ਆਨੰਦ ਲਵੋ।